ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਆਜੋ ਜੀ, ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਸਵੇਰ ਦਾ ਸਮਾਂ ਆ, 10 ਵੱਜ ਗਏ ਆ ਤੇ ਮੈਂ ਚੱਲੀ ਹਾਂ ਮੰਮੀ ਨੂੰ ਹਸਪੀਟਲ ਮਿਲਣ। ਅਕਾਲ ਸਿੰਘ ਨੂੰ ਰੈਡੀ ਕਰ ਲਿਆ ਆ ਤੇ ਬਸ ਹੁਣ ਤੁਰਨ ਲੱਗੇ ਆ। ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿਉਂਕਿ ਭੁੱਖ ਨਾ ਲੱਗ ਰਹੀ ਆ ਅੱਜ। ਆ ਦੇਖੋ ਆਪਣਾ ਘਰ, ਉੱਧਰ ਦੇਖੋ ਆਪਣਾ ਘਰ ਕਿੱਥੋਂ ਆਇਆ।
ਮੈਂ ਕਿਹਾ ਵੀਡੀਓ ਬਣਾਈਏ ਤੇ ਕਹਿੰਦਾ ਮਾਂ ਠੀਕ ਹੈ। ਮੈਂ ਕਿਹਾ ਚੱਲ ਛਤਰੀ ਫੜਦੀ ਆ, ਐਪਲ ਵੀ ਫੜਿਆ ਹੋਇਆ ਇੱਕ ਹੱਥ 'ਚ ਤੇ ਛਤਰੀ ਵੀ ਫੜਾ ਦਿਓ। ਕਹਿੰਦਾ ਦੋ ਦੋ ਚੀਜ਼ਾਂ ਕਹਿੰਦਾ ਮੈਨੂੰ ਫੜਾਓ। ਅਕਾਲ ਸਿੰਘ ਨੂੰ ਭੁੱਖ ਲੱਗੀ ਆ, ਥੋੜ੍ਹਾ ਥੋੜ੍ਹਾ ਖਾਂਦਾ। ਫਿਰ ਨਿਆਣੇ ਜਿਹਦਾ ਜ਼ਿਆਦਾ ਤਾਂ ਖਾਂਦੇ ਨਹੀਂ, ਥੋੜ੍ਹਾ ਥੋੜ੍ਹਾ ਖਾਂਦੇ, ਛੇਤੀ ਭੁੱਖ ਲੱਗ ਜਾਂਦੀ। ਹਾਂਜੀ, ਅੱਜ ਕੱਲ੍ਹ ਨਾਲੋਂ ਤਾਂ ਕਾਫੀ ਫਰਕ ਸੀ, ਇੰਨੀ ਨਹੀਂ ਬਾਰਿਸ਼ ਹੋ ਰਹੀ, ਥੋੜ੍ਹੀ ਥੋੜ੍ਹੀ ਸੀ। ਕੱਲ੍ਹ ਤਾਂ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀਗੀ ਤੇ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਸੀਗਾ। ਹਾਂਜੀ, ਗੱਲਾਂ ਬਾਤਾਂ ਕਰਦੇ ਹੱਸਦੇ ਖੇਡਦੇ ਆਪਾਂ ਪਹੁੰਚ ਗਏ ਆ ਬੱਸ ਸਟਾਪ ਕੋਲ। ਹਾਂਜੀ, ਪਹਿਲੀ ਬੱਸ ਚੜ੍ਹ ਗਏ 319, ਫਿਰ ਉਹ ਤੋਂ ਬਾਅਦ ਆਪਾਂ ਦੂਜੀ ਬੱਸ ਲੈ ਲਈ ਸੀਗੀ 321 ਹਸਪੀਟਲ ਜਾਣ ਨੂੰ। ਨਿਊਟਨ ਐਕਸਚੇਂਜ ਤੋਂ ਆਪਾਂ ਉੱਥੋਂ ਚੇਂਜ ਕਰ ਲਈਦੀ ਆ ਤੇ ਨੇੜੇ ਇੰਨਾ ਟਾਈਮ ਨਹੀਂ ਲੱਗਦਾ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਪੈਰਾਂ 'ਚ ਵੀ ਇੰਨਾ ਦਰਦ ਨਹੀਂ ਹੋ ਰਿਹਾ ਸੀਗਾ, ਠੀਕ ਸੀ ਕੱਲ੍ਹ ਨਾਲੋਂ। ਕੱਲ੍ਹ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਸੀ। ਤੇ ਹੌਲੀ ਹੌਲੀ ਆਪਾਂ ਵਾਕ ਕਰਦੇ ਹੋਏ, ਫਰੈਸ਼ ਏਅਰ ਖਾਂਦੇ ਹੋਏ ਪਹੁੰਚ ਚੱਲੇ ਹਾਂ।
ਤੇ ਮਾਸੀ ਜੀ ਦੇ ਮੈਸੇਜ ਆਏ ਸੀਗੇ ਜਿੱਥੇ ਕਾਕੇ, ਜਦੋਂ ਮੈਂ ਦੇਖਿਆ ਫੋਨ ਤੇ ਮੈਂ ਕਿਹਾ ਮਾਸੀ ਦੇ ਮੈਸੇਜ ਆਏ ਆ, ਇੱਕ ਹੀ ਸੁਣਿਆ, ਬਾਕੀ ਮੈਂ ਜਾ ਕੇ ਸੁਣਦੀ ਹਾਂ। ਅੱਜ ਮਾਸੀ ਜੀ ਦੀ ਵੀਡੀਓ ਕਾਲ ਕਰਾਉਂਗੀ ਮੰਮੀ ਨਾਲ। ਤੇ ਮਾਸੀ ਜੀ ਰੋਜ਼ ਹੀ ਫਿਕਰ ਕਰਦੇ ਆ, ਪੁੱਛਦੇ ਰਹਿੰਦੇ ਆ ਮੰਮੀ ਕਿੱਦਾਂ ਆ। ਤੇ ਅੱਜ ਜਾ ਕੇ ਦੇਖਦੀ ਆ ਮੰਮੀ ਕਿੱਦਾਂ ਠੀਕ ਆ।
ਹੁਣ ਨਾਨੀ ਠੀਕ ਆ ਅੱਗੇ ਨਾਲਿਓ।
ਕੱਲ੍ਹ ਤਾਂ ਠੀਕ ਸੀ ਸਿਹਤ ਮੰਮੀ ਦੀ।
ਅੱਜ
ਤੇ ਫਿਰ ਮਾਸੀ ਨਾਲ ਗੱਲ ਕਰਾਉਣੀ ਆ।
ਨਾਨੀ ਨੂੰ ਮਿਲਣ ਆਇਆ ਅੱਧਾ ਘੰਟੇ ਤੋਂ।
ਹਾਂਜੀ, ਜਦੋਂ ਆਪਾਂ ਆਏ ਤੇ ਲੰਚ ਟਾਈਮ ਹੋਇਆ ਸੀਗਾ ਤੇ ਖਾਣਾ ਆ ਗਿਆ ਸੀ ਮੰਮੀ ਦਾ, ਤੇ ਪਿਊਰੀਡ ਫੂਡ ਮੰਮੀ ਨੂੰ ਖਵਾਇਆ ਤੇ ਮੰਮੀ ਨੇ ਥੋੜ੍ਹਾ ਥੋੜ੍ਹਾ ਖਾ ਲਿਆ, ਜਿੱਦਾਂ ਪਾਈਨਐਪਲ ਪੁਡਿੰਗ ਸੀਗੀ ਉਹ ਖਵਾਈ, ਤੇ ਕੈਰਟਸ ਤੇ ਸਮੈਸ਼ਡ ਪੋਟੇਟੋ ਸੀਗੇ ਉਹ ਥੋੜ੍ਹੇ ਜਿਹੇ ਖਾਧੇ।
Hello guys, welcome to my channel. ਅੱਧੇ ਤੱਕ ਤਾਂ ਨਾ ਆਪਾਂ ਦੱਸਣਾ ਨਹੀਂ ਕਿੱਥੇ ਜਾ।
ਤੇ ਫਿਰ ਸਿਸਟਰ ਨੇ ਆਉਣਾ ਸੀ ਚਾਹ ਲੈ ਕੇ, ਮੈਂ ਲੈ ਕੇ ਨਹੀਂ ਸੀ ਗਈ ਕਿਉਂਕਿ ਕੱਲ੍ਹ ਮੰਮੀ ਨੂੰ ਮਨਾ ਕੀਤਾ ਸੀ ਖਾਣ ਪੀਣ ਤੋਂ, ਪਰ ਅੱਜ ਸ਼ੁਰੂ ਹੋ ਗਿਆ ਖਾਣਾ। ਕੱਲ੍ਹ ਨਾ ਮੰਮੀ ਨੂੰ ਹੁੱਥੂ ਆਈ ਜਾਂਦਾ ਸੀਗਾ ਤੇ ਥੋੜ੍ਹਾ ਟਾਈਮ ਲੱਗਣਾ, ਹੌਲੀ ਹੌਲੀ ਮੰਮੀ ਨੇ ਸਾਰਾ ਕੁਛ ਖਾਣ ਪੀਣ ਲੱਗ ਜਾਣਾ ਪਹਿਲਾਂ ਵਾਂਗੂ। ਹਾਂਜੀ, ਅਕਾਲ ਸਿੰਘ ਨੂੰ ਲੱਗੀ ਸੀ ਭੁੱਖ ਤੇ ਆਪਾਂ ਫਿਰ ਚੱਲ ਗਏ ਸੀ ਕਾਕੇ ਨੂੰ ਖਾਣਾ ਖਵਾਉਣ। ਤੇ ਖਾਣਾ ਪੀਣਾ ਖਾ ਕੇ ਆਪਾਂ ਤੁਰ ਪਏ ਅਕਾਲ ਸਿੰਘ ਦੀ ਬੀਬੀ ਨੂੰ ਮਿਲਣ ਲਈ ਤੇ ਬਹਿ ਗਏ ਬੱਸ 'ਚ। ਤੇ ਹੋਸਪਿਟਲ ਤੋਂ ਇੱਥੋਂ ਸਿੱਧੀ ਬੱਸ ਜਾਊਗੀ ਜਿੱਥੇ ਅਕਾਲ ਸਿੰਘ ਦੀ ਬੀਬੀ ਜੀ ਨੇ। ਹਾਂਜੀ, ਫਿਰ ਬੀਬੀ ਨੂੰ ਮਿਲਣ ਤੋਂ ਬਾਅਦ ਆਪਾਂ ਪਾ ਲਏ ਚਾਲੇ ਘਰ ਵੱਲ ਨੂੰ। ਤੇ ਬੱਸ ਦੇ ਵਿੱਚ ਤਾਂ ਟਾਈਮ ਬਹੁਤ ਲੱਗ ਜਾਂਦਾ ਤੇ ਫਿਰ ਨਾ ਥਕਾਵਟ ਜਿਹੀ ਵੀ ਹੋ ਜਾਂਦੀ ਬਹੁਤ, ਤੇ ਆਪਾਂ ਟੈਕਸੀ 'ਚ ਹੀ ਆ ਗਏ ਵਾਪਸ।
ਮਿਲਣ ਆਇਆ ਅੱਧਾ ਘੰਟੇ ਤੋਂ। Hello guys, welcome to my channel. ਅੱਧੇ ਤੱਕ ਤਾਂ ਨਾ ਆਪਾਂ ਦੱਸਣਾ ਨਹੀਂ ਕਿੱਥੇ ਜਾ। ਹੁਣ ਨਾਨੀ ਠੀਕ ਆ ਅੱਗੇ ਨਾਲੇ।